ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਜ ਨਾਲ ਜੁੜੇ ਸੱਜਣਾਂ ਦਾ ਸਵਾਗਤ ਹੈ ਜੀ। ਅੱਜ ਤੁਸੀਂ ਦੇਖ ਰਹੇ ਹੋ ਬਰਸੀ ਸੰਤ ਬਾਬਾ ਭਾਗ ਸਿੰਘ ਜੀ, ਪਿੰਡ ਘਨੌਰ ਕਲਾਂ, ਦੂਜਾ ਦਿਨ। ਸੋ ਤੁਹਾਨੂੰ ਦਰਸ਼ਨ ਕਰਾਉਣੇ ਆ ਲੰਗਰ ਹਾਲ ਤੋਂ ਸੇਵਾ ਤੇ ਉਦੋਂ ਬਾਅਦ ਦੀਵਾਨਾਂ ਦੇ। ਸੋ ਦੇਖਿਓ, ਲੰਗਰ ਦੀ ਸੇਵਾ ਜਿਹੜੀ ਉਹ ਨੌਜਵਾਨਾਂ ਵੱਲੋਂ ਇੱਧਰ ਚੱਲ ਰਹੀ ਆ। ਇੱਧਰ ਲੰਗਰ ਦੇ ਪ੍ਰਬੰਧ ਨੇ, ਬਹੁਤ ਭੀੜ ਹੈ, ਉਧਰ ਸੰਗਤ ਰੋਕੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇੱਧਰ ਪ੍ਰਬੰਧ ਵੀ ਬਹੁਤ ਜਿਹੜੇ ਆ ਉਹ ਸੋਹਣੇ ਹੁੰਦੇ ਆ ਹਰੇਕ ਸਾਲ। ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਅੱਜ ਦਿਖਾਵਾਂਗੇ, ਖਾਸ ਕਰ ਸਾਡੇ NRI ਜਿਹੜੇ ਭਰਾ ਨੇ, ਨੌਜਵਾਨ ਨੇ, ਉਹਨਾਂ ਨੂੰ। ਜਿਵੇਂ ਇੱਧਰ ਪ੍ਰਸ਼ਾਦਿਆਂ ਦੀ ਜਾਂ ਹੋਰ ਜਿਹੜੇ ਵੀ ਲੰਗਰ ਚੱਲ ਰਿਹਾ, ਦਾਲ ਸਬਜ਼ੀਆਂ ਦੀ ਸੇਵਾ ਚੱਲ ਰਹੀ ਹੈ। ਉਸ ਤੋਂ ਬਾਅਦ ਇੱਧਰ ਆ ਗਈ ਸੇਵਾ ਨੌਜਵਾਨ ਕਰ ਰਹੇ ਨੇ। ਇੱਧਰ ਤਾਂ ਕਮੇਟੀ ਵਾਲੇ, ਸਾਫ ਸਫਾਈ ਵਾਲੇ ਨੌਜਵਾਨ, ਉੱਧਰ ਵਾਟਰ ਕੂਲਰ, ਕੋਈ ਸਾਡੇ ਬਰਫ਼ ਦੀ ਮਤਲਬ ਜ਼ਰੂਰਤ ਨਹੀਂ ਪੈਂਦੀ ਹੈਗੀ, ਨਾਲ ਦੀ ਨਾਲ ਹੀ ਠੰਡਾ ਕਰੀ ਜਾਂਦਾ। ਸੇਵਾਦਾਰ ਆ ਮੁੰਡਾ ਫੌਜੀ ਹੈ, ਜਿੰਨੇ ਵੀ ਮੁਲਾਜ਼ਮ ਨੇ ਜਾਂ ਸਾਡੇ ਕਈ ਮਤਲਬ NRI ਭਰਾ ਨੇ ਜਿਹੜੇ ਆ ਸਕਦੇ ਆ, ਉਹ ਸਾਰੇ ਇਹਨਾਂ ਦਿਨਾਂ ਦੇ ਵਿੱਚ ਆਉਂਦੇ ਆ, ਕੋਈ ਰਿਸ਼ਤੇਦਾਰ ਨੇ ਆ, ਸਾਡੇ ਜੇਈ ਸਾਹਿਬ ਨੇ, ਇਹਨਾਂ ਦੀ ਬੜੀਆਂ ਸੇਵਾਵਾਂ ਹੁੰਦੀਆਂ ਨੇ। ਸੋ ਇੱਧਰ ਸਾਰੇ ਆ ਤਾਇਆ ਇੱਧਰ ਇਹ ਦੇਖ ਰੇਖ ਕਰਦਾ ਹੈ। ਮਤਲਬ ਜਿਹੜੀ ਸੇਵਾ ਜਿਹੜਾ ਵੀ ਬੰਦਾ ਫੌਜੀ ਹੈ ਇੱਧਰ, ਜਿਹੜਾ ਵੀ ਬੰਦਾ ਜਿੰਨੀ ਵੀ ਸੇਵਾ ਨਿਭਾ ਸਕਦਾ ਉਹ ਉਨੀ ਨਿਭਾਉਂਦਾ ਹੈ। ਤੁਹਾਨੂੰ ਦਿਖਾਉਂਦੇ ਆ ਕੱਲਾ ਕੱਲਾ ਬੰਦਾ ਮਤਲਬ ਕਿਵੇਂ ਕਿਵੇਂ ਕਿਸ ਕਿਸ ਤਰੀਕੇ ਨਾਲ ਹੈ ਜਿਹੜਾ ਉਹ ਸੇਵਾ ਕਰਦੇ ਆ ਨੌਜਵਾਨ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਖਾਸ ਕਰ ਸਾਡੇ ਵੀਡੀਓ ਬਣਾਉਣ ਦਾ ਮਕਸਦ ਸਾਡਾ ਲਾਈਵ ਕਰਨ ਦਾ, ਸਾਡੇ ਵੈਸੇ ਤਾਂ ਲਾਈਵ ਰੈਗੂਲਰ ਚੱਲ ਰਿਹਾ, ਪਰ ਜਿਹੜੀ ਇਹ ਚੀਜ਼ਾਂ ਇੱਧਰ ਸਾਡੇ NRI ਭਰਾ ਜਿੰਨੇ ਵੀ ਬਾਹਰ ਗਏ ਹੋਏ ਆ ਜਾਂ ਸਾਡੇ ਨੌਜਵਾਨ ਡਿਊਟੀਆਂ ਦੇ ਨੇ, ਉਹਨਾਂ ਨੂੰ ਦਿਖਾਉਣ ਦਾ। ਅੱਜ ਜਿਹੜਾ ਭੀੜ ਜ਼ਿਆਦਾ ਹੋਣ ਕਰਕੇ ਇੱਧਰ ਸੰਗਤ ਨੂੰ ਰੋਕਣਾ ਪੈਂਦਾ ਹੈ। ਤੁਹਾਨੂੰ ਕਰਾਉਣੇ ਦਰਸ਼ਨ ਇੱਧਰ ਆਹ ਨੌਜਵਾਨ ਇੱਧਰ ਭਾਂਡਿਆਂ ਦੀ ਸੇਵਾ ਹੈ। ਬੜੇ ਆਰਗੇਨਾਈਜ਼ ਤਰੀਕੇ ਨਾਲ, ਬੜੇ ਸੋਹਣੇ ਸਖਤ ਪ੍ਰਬੰਧਾਂ ਦੇ ਨਾਲ ਆ ਜਿਹੜੇ ਇਹ ਕੰਮ ਚੱਲਦੇ ਆ। ਇੱਧਰ ਭੀੜ ਜ਼ਿਆਦਾ ਹੋਣ ਕਰਕੇ ਉੱਥੇ ਰੋਕਿਆ ਜਾ ਰਿਹਾ ਹੈ। ਉਹ ਜ਼ਰੂਰੀ ਵੀ ਹੈ, ਜ਼ਿਆਦਾ ਭੀੜ ਜਦੋਂ ਹੋ ਜਾਂਦੀ ਹੈ ਤਾਂ ਇਹ ਚੀਜ਼ ਹੈ। ਸੇਵਾਦਾਰ ਜਿਹੜਾ ਉਹ ਚੱਲ ਰਿਹਾ ਇੱਧਰ ਵੀ ਤੇ ਇੱਧਰ ਵੀ। ਸਾਫ ਸਫਾਈ ਦਾ ਜਿਹੜਾ ਧਿਆਨ ਹੈ ਉਹ ਬਹੁਤ ਚੰਗੀ ਤਰ੍ਹਾਂ ਜਿਹੜੇ ਸਾਡੇ ਸੇਵਾਦਾਰ ਵੀ ਨੇ ਰੱਖਦੇ ਆ। ਨਾਲ ਦੀ ਨਾਲ ਸਾਫ ਸਫਾਈ, ਤੁਹਾਨੂੰ ਬਿਲਕੁਲ ਵੀ ਕਿਤੇ ਵੀ ਮਤਲਬ ਇਹ ਚੀਜ਼ ਨਹੀਂ ਮਿਲੂਗੀ ਵੀ ਸਾਫ ਸਫਾਈ ਨਹੀਂ। ਬਹੁਤ ਸੋਹਣੇ ਤਰੀਕੇ ਨਾਲ ਸਾਫ ਸਫਾਈਆਂ ਕਰਦੇ ਆ ਨੌਜਵਾਨ ਸਾਡੇ, ਤੇ ਤੁਸੀਂ ਦੇਖ ਸਕਦੇ ਹੋ ਅੱਜ ਇਕੱਠ ਬਹੁਤ ਜ਼ਿਆਦਾ ਹੈ। ਦੂਜੇ ਦਿਨ ਦਾ ਜਿਹੜਾ ਦੀਵਾਨ ਹੈ ਉਹ ਚੱਲ ਰਿਹਾ ਹੈ। ਤੁਹਾਨੂੰ ਪਹਿਲਾਂ ਜਿਹੜੇ ਲੰਗਰ ਦੇ ਪ੍ਰਬੰਧ ਨੇ ਉਹ ਦਿਖਾਉਣ ਦੀ ਕੋਸ਼ਿਸ਼ ਆਪਾਂ ਕਰ ਰਹੇ ਹਾਂ ਸਾਰੇ ਸੰਗਤਾਂ ਨੂੰ। ਤੇ ਇੱਥੇ ਵੀ ਸਾਡੇ ਸੇਵਾਦਾਰ ਨੇ ਜਿਹੜੇ ਉਹ ਇੱਕ ਤਰ੍ਹਾਂ ਦੇ ਪਹਿਰਾ ਕਹਿ ਲਓ ਜਾਂ ਧਿਆਨ ਰੱਖਦੇ ਆ। ਉਹ ਤੋਂ ਬਾਅਦ ਇੱਧਰ ਚੱਲਦਾ ਜੀ ਚਾਹ ਦਾ ਜਿਹੜਾ ਲੰਗਰ ਹੈ, ਆਹ ਚਾਹ ਦੇ ਪ੍ਰਬੰਧ ਚੱਲਦੇ ਨੇ ਇੱਥੇ। ਇੱਧਰ ਪਾਣੀ ਚਾਹ ਵਾਲੀ ਜਾਂਦੀ ਹੈ, ਇੱਧਰ ਤਿਆਰ ਹੋ ਰਹੀ ਹੈ। ਕੁਝ ਨੌਜਵਾਨ ਇੱਧਰ ਸੇਵਾ ਕਰਕੇ ਹਟੇ ਆ। ਆਹ ਇੱਧਰ ਸਤਿਕਾਰ ਕਮੇਟੀ ਵਾਲੇ ਨੌਜਵਾਨ ਖੜੇ ਆ। ਇੱਧਰ ਸਾਡੇ ਇੱਧਰ ਦਾਲ ਸਬਜ਼ੀ ਦਾ ਜਿਹੜਾ ਪ੍ਰਬੰਧ ਹੈ ਉਹ ਚੱਲ ਰਿਹਾ। ਜਲੇਬੀਆਂ ਦਾ ਜਿਹੜਾ ਉਹ ਰੋਕਦੀਆਂ ਭੱਠੀਆਂ, ਕਿਉਂਕਿ ਜਿੰਨੀ ਕੁਆਂਟੀਟੀ ਚਾਹੀਦੀ ਉਨੀ ਬਣ ਗਈ। ਇੱਧਰ ਲੰਗਰਾਂ ਵਾਲੇ ਜਿਹੜੇ ਸੇਵਾਦਾਰ ਨੇ ਸਾਡੇ ਉਹ ਬੈਠੇ ਆ। ਇੱਧਰ ਸਾਡਾ ਸਮਾਨ ਜਿਹੜਾ ਸਟਾਕ ਹੈ, ਕੋਈ ਖੰਡ ਹੋ ਗਈ, ਮੈਦਾ ਹੋ ਗਿਆ, ਚੀਨੀ, ਤੇਲ ਵਗੈਰਾ, ਉਹ ਸਾਰਾ ਆ ਗਿਆ। ਇੱਧਰ ਸਾਰੇ ਪ੍ਰਬੰਧ ਤੁਹਾਨੂੰ ਪਹਿਲਾਂ ਆਪਾਂ ਦਿਖਾ ਰਹੇ ਹਾਂ। ਇੱਧਰ ਸਾਰਾ ਜਿੰਨਾ ਵੀ ਕੋਈ ਮਸਾਲੇ ਵਗੈਰਾ ਦੀ ਲੋੜ ਹੈ ਉਹ ਸਾਰਾ ਇੱਥੇ ਰੱਖਿਆ ਜਾਂਦਾ। ਇੱਧਰ ਦਾਲ ਹੈ ਜਿਹੜੀ ਉਹ ਧੋ ਕੇ ਜਾਂ ਭਿਉਂ ਕੇ ਇੱਥੇ ਆ ਗਈ। ਇੱਧਰ ਦਾਲ ਹੈ ਜਿਹੜੀ ਉਹ ਬਣ ਰਹੀ ਹੈ। ਇਹ ਪ੍ਰਬੰਧ ਨੇ ਸਾਡੇ। ਉਹ ਇੱਧਰ ਦਾਲ ਦਾ ਦੇਗਾ ਬਣਿਆ ਹੋਇਆ। ਆਹ ਬਰਤਨ ਆ ਜਿਹੜਾ ਇਸ ਵਾਰ ਨਵਾਂ ਬਣਾਇਆ ਗਿਆ, ਕਿਉਂਕਿ ਜਦੋਂ ਕੜਾਹਿਆਂ 'ਚੋਂ ਦਾਲ ਬਣ ਜਾਂਦੀ ਉਦੋਂ ਬਾਅਦ ਇਹਦੇ ਵਿੱਚ ਦਾਲ ਜਿਹੜੀ ਉਹ ਸਟਾਕ ਕਰਨ ਵਾਸਤੇ ਬਣਾਇਆ ਗਿਆ। ਇੱਧਰ ਚੱਲ ਰਹੇ ਨੇ ਦਾਲ ਦੇ ਪ੍ਰਬੰਧ। ਸਾਡੇ ਜੇਈ ਸਾਹਿਬ, SDO ਸਾਹਿਬ, ਸਤਿ ਸ਼੍ਰੀ ਅਕਾਲ ਚਾਚਾ ਜੀ। ਸਾਡੇ SDO ਸਾਹਿਬ, ਇਹਨਾਂ ਦੀਆਂ ਸੇਵਾਵਾਂ ਭਾਂਡਿਆਂ ਤੇ ਹੁੰਦੀਆਂ ਨੇ। ਸਾਡੇ ਚਾਚਾ ਜੀ ਨੇ, SDO ਨੇ PSPCL ਦੇ ਵਿੱਚ। ਸੋ ਇੱਧਰ ਸਾਡੇ ਨੌਜਵਾਨ ਭਾਂਡਿਆਂ ਦੀ ਸੇਵਾ ਜਿਹੜੇ ਕਰ ਰਹੇ ਆ। ਖਾਸ ਕਰ ਸਾਡੇ ਪਿੰਡ ਦਾ ਜਿਹੜਾ ਇੱਕ ਚੀਜ਼ ਇਹ ਬੜੀ ਮੈਨੂੰ ਹੋਰ ਦਾ ਪਤਾ ਨਹੀਂ ਵੀ ਇੱਥੇ ਸਾਡੇ ਕੋਈ ਜਾਤ ਪਾਤ ਦਾ ਮਸਲਾ ਨਹੀਂ, ਕੋਈ ਕਿਸੇ ਨਾਲ ਪੱਖਪਾਤ ਦਾ ਮਸਲਾ ਨਹੀਂ। ਕੋਈ ਵੀ ਕਿਤੇ ਵੀ ਸੇਵਾ ਕਰ ਸਕਦਾ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਤਲਬ ਜੋ ਮਤਲਬ ਕਰਨਾ, ਜਿੱਥੇ ਵੀ ਸੇਵਾ ਨਿਭਾਉਣੀ ਚਾਹੁੰਦਾ ਉਹ ਨਿਭਾ ਸਕਦਾ। ਕੋਈ ਇਸ ਤਰ੍ਹਾਂ ਦਾ ਨਹੀਂ, ਸਾਡੇ ਪੱਖਪਾਤ ਬਿਲਕੁਲ ਵੀ ਨਹੀਂ ਹੈਗਾ। ਸੋ ਇਸ ਪੱਖੋਂ ਸਾਡਾ ਪਿੰਡ ਵੀ ਵਧਾਈ ਦਾ ਪਾਤਰ ਹੈ, ਸਾਡੇ ਲੋਕ ਵੀ ਵਧਾਈ ਦੇ ਪਾਤਰ ਨੇ। ਇੱਧਰ ਸੰਗਤਾਂ ਆ ਰਹੀਆਂ ਨੇ। ਇਹ ਤੋਂ ਬਾਅਦ ਤੁਹਾਨੂੰ ਭੱਠੀਆਂ, ਜਿੱਧਰ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਪ੍ਰਸ਼ਾਦੇ ਪਕਾ ਰਹੀਆਂ ਨੇ, ਉਹ ਆਹ ਪਾਸਾ ਆ ਗਿਆ। ਭੱਠੀਆਂ ਚੱਲ ਰਹੀਆਂ ਨੇ। 1, 2, 3, 4, 5, 6, 7, 8, 8 ਜਿਹੜੀਆਂ ਭੱਠੀਆਂ ਨੇ ਚੱਲ ਰਹੀਆਂ ਨੇ। ਉਧਰ ਪਾਣੀ ਦਾ ਪ੍ਰਬੰਧ ਹੈ ਸਾਰਾ ਤੁਹਾਨੂੰ ਦਿਖਾ ਰਿਹਾ। ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਇੱਧਰ ਪ੍ਰਸ਼ਾਦੇ ਜਿਹੜੀਆਂ ਨੇ ਤਿਆਰ ਕਰ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਮਤਲਬ ਬੜਾ ਸਤਿਕਾਰ, ਸ਼ਰਧਾ ਤੇ ਪਿਆਰ ਨਾਲ ਆ ਜਿਹੜਾ ਉਹ ਸੇਵਾ ਕੀਤੀ ਜਾ ਰਹੀ ਹੈ। ਸਾਡੇ ਪਿੰਡ ਦੀਆਂ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਵੱਲੋਂ ਵੀ ਤੇ ਰਿਸ਼ਤੇਦਾਰੀਆਂ ਚੋਂ ਵੀ ਜਿਹੜੀਆਂ ਮਤਲਬ ਆਈਆਂ ਹੁੰਦੀਆਂ ਨੇ ਲੇਡੀਜ਼ ਆ, ਬੀਬੀਆਂ ਭੈਣਾਂ, ਉਹ ਵੀ ਸੇਵਾ ਕਰਦੀਆਂ ਨੇ। ਇੱਧਰ ਸਾਡੇ ਨੌਜਵਾਨਾਂ ਦਾ ਜਿਹੜਾ ਡਿਪਾਰਟਮੈਂਟ ਹੈ, ਇਹ ਹੈ ਜੀ ਆਟੇ ਦਾ। ਇੱਥੇ ਆਟਾ ਗੁੰਨਦੇ ਨੇ ਆਹ ਬੰਦੇ ਸਾਡੇ ਦੋ, ਇੱਕ ਹੈ ਨਹੀਂ ਇਹਨਾਂ ਦਾ ਕਮਾਂਡਰ ਹੈ, ਤੀਜਾ ਬੰਦਾ ਤੁਹਾਡਾ ਇੱਧਰ ਆਟਾ ਗੁੰਨਿਆ ਪਿਆ ਇਹਨਾਂ ਦਾ। ਆਹ ਵੱਡੀ ਹੈ ਮਸ਼ੀਨ ਤੇ ਆਹ ਬਈ ਇਹਨਾਂ ਦੇ ਕੁਆਟਰ ਨੇ। ਲਵੇ ਮਾੜਾ ਜੀ ਪਰਾਂ ਹੋ, ਮੈਨੂੰ ਲੰਘ ਜਾਣ ਦੇ, ਬਾਅਦ ਚ ਕਰੀ ਤੂੰ। ਇੱਧਰ ਸਾਡੀਆਂ ਭੈਣਾਂ, ਮਾਤਾਵਾਂ ਜਿਹੜੀਆਂ ਨੇ ਸੇਵਾ ਕਰ ਰਹੀਆਂ ਨੇ, ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਨੇ। ਸਾਡੇ NRI ਭਰਾ ਨੇ ਜਿਹੜੇ ਸਾਡੇ ਵੀਰ ਨੇ ਵਿਦੇਸ਼ਾਂ 'ਚ ਬੈਠੇ ਆ, ਬੜੀ ਭਾਵਨਾ ਹੈ, ਬੜੀ ਸ਼ਰਧਾ ਜੁੜੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਨਾਲ, ਕਿਉਂਕਿ ਸਾਡੇ ਜਿਹੜਾ ਪ੍ਰੇਮ ਹੈ, ਪਿਆਰ ਹੈ ਸਾਡੇ ਮਤਲਬ ਲੋਕਾਂ ਦਾ, ਸਾਡੀਆਂ ਸੰਗਤਾਂ ਦਾ, ਉਹ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ। ਔਰ ਗੁਰਦੁਆਰਾ ਸਾਹਿਬ ਵੀ ਸਾਡੇ ਇੱਕ ਹੈ ਤੇ ਇੱਕ ਬਾਬਾ ਰਵਿਦਾਸ ਦਾ ਉੱਧਰ ਜ਼ਰੂਰ ਹੈਗਾ, ਪਰ ਮਤਲਬ ਉਹ ਜਿਸ ਜਿਸ ਤਰ੍ਹਾਂ ਸਤਿਕਾਰ ਹੋਣਾ ਚਾਹੀਦਾ ਉਸੇ ਤਰ੍ਹਾਂ। ਸੋ ਬੜਾ ਸਾਡੇ ਇੱਕ ਹੈ, ਬੜਾ ਚੰਗਾ ਹੈ। ਇੱਕ ਮੁਸਲਮਾਨ ਵੀਰ ਨੇ ਮਸਜਿਦ ਹੈ, ਮਤਲਬ ਹੋਰ ਇੰਨਾ ਡੇਰਾਵਾਦ ਨਾਲ ਸਾਡਾ ਪਿੰਡ ਨਹੀਂ ਜੁੜਿਆ ਹੋਇਆ। ਸੋ ਸਾਡਾ ਪਿੰਡ ਇਸ ਲਈ ਵਧਾਈ ਦਾ ਪਾਤਰ ਵੀ ਹੈ। ਸੰਗਤਾਂ ਇੱਧਰ ਬੈਠੀਆਂ ਨੇ, ਤੁਸੀਂ ਦੇਖ ਰਹੇ ਹੋ, ਇੱਥੇ ਵੀ ਬੈਠੀਆਂ ਨੇਗੀਆਂ। ਇੱਧਰ ਭੀੜ ਜ਼ਿਆਦਾ ਹੋਣ ਕਰਕੇ ਪੰਡਾਲ ਦੇ ਵਿੱਚ ਇੱਧਰ ਬੈਠ ਜਾਂਦੀਆਂ ਨੇ। ਉਧਰ ਤੁਹਾਨੂੰ ਪਿੱਛੋਂ ਮੈਂ ਅੱਗਿਓਂ ਦੀ ਦਿਖਾਇਆ ਸੀ ਲੰਗਰ ਦਾ ਜਿਹੜਾ ਪ੍ਰਬੰਧ ਹੈ, ਉਹ ਤੁਹਾਨੂੰ ਪਿੱਛੋਂ ਦੀ ਦਿਖਾ ਰਿਹਾ। ਹਾਲੇ ਜਿਹੜੀ ਭੀੜ ਆ ਉਹ ਉਨੀ ਹੀ ਹੈ। ਆਹ ਦੇਖੋ,
ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ, ਸਤਿਗੁਰੂ ਕਹਿੰਦੇ ਧੌਲ ਧਰਮ ਦਇਆ ਕਾ ਪੂਤ।
ਤੁਹਾਨੂੰ ਇਸ ਤੋਂ ਬਾਅਦ ਦਰਸ਼ਨ ਕਰਾਉਣੇ ਆ ਜੀ ਦਰਬਾਰ ਸਾਹਿਬ ਦੇ।
ਇਹਦਾ ਮਤਲਬ ਦਇਆ ਮਾਂ ਹੈ। ਪਹਿਲਾਂ ਮਾਂ ਆਈ ਹੈ, ਫਿਰ ਬੱਚਾ ਹੋਇਆ।
ਉਧਰ ਡਿਉੜੀ ਸੰਤ ਬਾਬਾ ਭਾਗ ਸਿੰਘ ਜੀ ਦਾ ਜਿਹੜਾ ਕਮਰਾ ਹੈ ਉਹ ਤਿਆਰ ਕੀਤਾ ਗਿਆ ਹੈ।
ਪਹਿਲਾਂ ਦਇਆ ਆਈ, ਜਿਹੜੇ ਮਨੁੱਖ ਦੇ ਅੰਦਰ ਦਇਆ ਉਹਦਾ ਧਰਮ ਵੀ ਕਾਇਮ ਹੈ, ਜਿਹਦੇ ਅੰਦਰ ਦਇਆ ਨਹੀਂ ਉਹਦਾ ਧਰਮ ਵੀ ਕਾਇਮ ਨਹੀਂ। ਤੀਸਰੀ ਆਵਾਜ਼ ਮਾਰੀ, ਫਿਰ ਹਿੰਮਤ ਆਈ।
ਉਹ ਕਰਾ ਲਓ ਮਾਸਟਰ ਜੀ, ਵਾਲਾ ਜ਼ੂਮ ਕਰਾਊਗਾ, ਉਹਨੂੰ ਭੇਜ ਦਿਓ।
ਜਦੋਂ ਦਇਆ ਆ ਗਈ ਨਾ, ਫਿਰ ਧਰਮ ਵੀ ਆ ਜਾਵੇਗਾ। ਜਦੋਂ ਧਰਮ ਆ ਗਿਆ, ਫਿਰ ਹਿੰਮਤ ਵੀ ਆ ਗਈ।
10 ਦਿਨਾਂ ਤੱਕ ਹੁਣ ਰੀਚ ਬਹੁਤ ਕਰ ਰਹੀ ਹੈ, ਹੁਣ ਵਧੀਆ ਹੋ ਜੂ, ਕਰ ਲਓ।
ਜਦੋਂ ਹਿੰਮਤ ਆ ਗਈ, ਫਿਰ ਕੀ ਹੋਇਆ? ਮੌਸਮ ਚੰਦ ਆ ਗਿਆ, ਫਿਰ ਸਾਹਿਬ ਚੰਦ ਆ ਗਿਆ।
ਤੇ ਇੱਧਰ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਦਰਬਾਰ ਸਾਹਿਬ ਦੇ।
ਪੰਜ ਪਿਆਰੇ ਸਾਡੇ, ਸਾਨੂੰ ਕਿੱਡਾ ਵੱਡਾ ਮਾਣ ਗੁਰੂ ਨੇ ਦਿੱਤਾ ਹੈ। ਅਸੀਂ ਗੁਰੂ ਦੀਆਂ ਗੱਲਾਂ ਸਮਝਦੇ ਨਹੀਂ। ਸਤਿਗੁਰੂ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਹਿਰੂ ਮੈਂ ਸਾਰਾ।
ਇੱਧਰੋਂ ਪਹਿਲਾਂ ਤੁਹਾਨੂੰ ਪਿੱਛੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ।
ਜਾਵੇ ਗਹਿ ਪਿਪਰਨ ਕੀ ਰੀਤ ਮੈਂ ਨਾ ਕਰੂੰ, ਕਿਨ ਕੀ ਪ੍ਰਤੀਤ। ਆਓ, ਕਿਉਂਕਿ ਮੈਂ ਤੇ ਭੌਂਕਣੋਂ ਹਟਣਾ ਨਹੀਂ। ਮੈਂ ਕਵਿਤਾ ਸੁਣੋ, ਸਾਂਭ ਲਵੋ ਵੀਰੋ ਸਰਦਾਰੀਆਂ, ਵਾਰਤਾ ਅਜੀਤ ਤੇ ਜੁਝਾਰ।
ਵਾਹਿਗੁਰੂ ਸੱਚੇ ਪਾਤਸ਼ਾਹ। ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਬੜੇ ਪ੍ਰੇਮ ਨਾਲ ਸਾਡੀਆਂ ਸੰਗਤਾਂ ਨੇ ਦਰਬਾਰ ਸਾਹਿਬ ਬਣਾਇਆ ਤੇ ਸੰਤਾਂ ਨੇ ਆਪ ਸੇਵਾ ਲਈ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਜਿਹੜੀ ਉਹਦੀ ਸਜਾਵਟ ਆ ਉਹ ਸਾਡੇ ਜਿਹੜੇ ਸਤਿਕਾਰ ਕਮੇਟੀ ਵਾਲੇ ਨੌਜਵਾਨ ਨੇ ਉਹ ਕਰਦੇ ਆ। ਬੜਾ ਉਹਨਾਂ ਦਾ ਮਤਲਬ ਪ੍ਰਬੰਧ ਚੰਗੇ ਕਰਦੇ ਆ ਉਹ ਸੰਤਾਂ ਦਾ, ਚਾਹੇ ਤਪਸਥਾਨ ਦੀ ਗੱਲ ਕਰ ਲਈਏ ਜਿੱਥੇ ਉਹਨਾਂ ਨੇ ਭਗਤੀ ਕੀਤੀ, ਚਾਹੇ ਗੁਰਦੁਆਰਾ ਸਾਹਿਬ ਕਰ ਲਈਏ, ਤਾਂ ਸਾਡੇ ਜਿਹੜੇ ਸੇਵਾਦਾਰ ਵੀਰ ਨੇ ਸਤਿਕਾਰ ਕਮੇਟੀ ਵਾਲੇ ਉਹ ਬੜਾ ਇਹਨਾਂ ਚੀਜ਼ਾਂ ਦਾ ਖਿਆਲ ਰੱਖਦੇ ਆ। ਇੱਕ ਵਾਰ ਤੁਹਾਨੂੰ ਚਾਰੇ ਪਾਸਿਓਂ ਦਰਬਾਰ ਸਾਹਿਬ ਦੇ ਜਿਹੜੇ ਦਰਸ਼ਨ ਹੈ ਉਹ ਮੈਂ ਕਰਵਾ ਦੇਵਾਂ। ਆਖੋ ਜੀ ਕਿਰਪਾ ਕਰੇ। ਕੱਲ੍ਹ ਨੂੰ 25/9/25 ਨੂੰ ਖੂਨਦਾਨ ਕੈਂਪ ਵੀ ਹੈ ਵੀਰਵਾਰ ਨੂੰ ਪਿੰਡ ਘਨੌਰ ਕਲਾਂ। ਜਿਹੜੇ ਵੀ ਨੌਜਵਾਨ ਵੀਰ ਜਾਂ ਭਰਾ ਖੂਨਦਾਨ ਕਰਨਾ ਚਾਹੁੰਦੇ ਆ ਜ਼ਰੂਰ ਪਹੁੰਚੋ। ਉਸ ਤੋਂ ਬਾਅਦ 26 ਤਰੀਕ ਨੂੰ ਅੰਮ੍ਰਿਤ ਸੰਚਾਰ ਵੀ ਕੀਤਾ ਜਾਣਾ ਹੈ। ਜਿਹੜੇ ਵੀ ਸੰਗਤਾਂ ਅੰਮ੍ਰਿਤ ਛਕਣਾ ਚਾਹੁੰਦੀਆਂ ਨੇ ਉਹ ਜ਼ਰੂਰ 26 ਤਰੀਕ ਨੂੰ ਪਹੁੰਚੋ। ਕਕਾਰ ਹੈ ਜਿਹੜੇ ਉਹ ਗੁਰਦੁਆਰਾ ਸਾਹਿਬ ਕਮੇਟੀ ਵੱਲੋਂ ਦਿੱਤੇ ਜਾਣੇ ਆ। ਸੋ ਇੱਥੇ ਵੀ ਚਲੋ ਸੰਗਤਾਂ ਬੈਠੀਆਂ ਨੇ।
ਇੱਧਰ ਸੰਤਾਂ ਦਾ ਜਿਹੜਾ ਕਮਰਾ ਉਹ ਬਣਾਇਆ ਗਿਆ ਹੈ, ਦਰਸ਼ਨ ਕਰਾਉਣੇ ਆ। ਇਕੱਠ ਅੱਜ ਬਹੁਤ ਜ਼ਿਆਦਾ, ਕੱਲ੍ਹ ਨੂੰ ਇਦੋਂ ਵੀ ਜ਼ਿਆਦਾ ਇਕੱਠ ਹੋਣ ਦੀ ਉਮੀਦ ਹੈ, ਕਿਉਂਕਿ ਕੱਲ੍ਹ ਨੂੰ ਜਿਹੜੇ ਭੋਗ ਨੇ ਉਹ ਪਾਏ ਜਾਣਗੇ।
ਗੜੀ ਚਮਕੌਰ ਯਾਦ ਰੱਖਿਓ, ਕਿਉਂਕਿ ਜਦੋਂ ਅਸੀਂ ਗੁਰੂ ਕੇ ਦਰਬਾਰ ਵਿੱਚ ਆਵਾਂਗੇ ਨਾ, ਫਿਰ ਸਾਨੂੰ ਸਾਡਾ ਇਤਿਹਾਸ ਪਤਾ ਲੱਗਦਾ ਹੈ। 8.75 ਸਾਲ ਦੀ ਉਮਰ ਸੀ ਬਾਲਾ ਪ੍ਰੀਤਮ ਦੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਕਸ਼ਮੀਰ ਦੇ ਪੰਡਤ ਆਏ ਨਾ,
ਕੀ ਹਾਲ ਨੇ?
ਕਿ ਉਦੋਂ ਕੀ ਆਖੇ, ਪਿਤਾ ਜੀ ਜਾਓ ਇਹਨਾਂ ਦਾ ਧਰਮ ਬਚਾਵੋ।
ਹੋਰ ਜੀ ਮਹਾਰਾਜ, ਆ ਭਾਈ ਸਾਡੇ ਬੰਦੇ ਬੈਠੇ ਨੇ ਇੱਧਰ।
ਜਦੋਂ ਆਪ ਪਿਤਾ ਬਣਿਆ ਚਮਕੌਰ ਦੀ ਗੜੀ ਦੇ ਅੰਦਰ ਬਾਬਾ ਅਜੀਤ ਸਿੰਘ ਨੇ ਆਗਿਆ ਮੰਗੀ।
ਸੋ ਉਸ ਤੋਂ ਬਾਅਦ ਤੁਹਾਨੂੰ ਬਾਹਰੇ ਜਿਹੜੇ ਸਾਈਕਲ ਸਟੈਂਡ 'ਚ ਜਾਂ ਜੋੜਾ ਘਰ 'ਚ ਸੇਵਾ ਕਰ ਰਹੇ ਵੀਰ, ਉਹਨਾਂ ਦੇ ਵੀ ਦਰਸ਼ਨ ਉਹਨਾਂ ਦੇ ਦਿਖਾ ਕੇ ਲਿਆਉਣੇ ਆ ਤੁਹਾਨੂੰ।
ਕੀ ਆਖਿਆ? ਪਿਤਾ ਜੀ ਮੈਨੂੰ ਆਗਿਆ ਦੇਵੋ, ਮੈਨੂੰ ਆਗਿਆ ਦੇਵੋ ਪਿਤਾ ਜੀ, ਮੈਂ ਜੰਗ ਨੂੰ ਜਾਵਾਂ, ਮੈਂ ਕਰ ਵੈਰੀ ਨੂੰ ਜਿੱਤ ਇਹਨਾਂ ਨੂੰ ਪਾਵਾਂ, ਮੈਂ ਭੁੱਖੀਆਂ ਦੇ ਘਰ ਜੋੜਾਂ ਨਾਲ ਮਾਸ ਖਵਾਵਾਂ, ਮੈਂ ਵੱਢਣਾ ਬਣ ਕੇ ਖੂਨ ਦਾ ਵਿੱਚ ਲੱਤ ਦੇ ਨਹਾਵਾਂ, ਲੋਕ ਵਿਆਹੁੰਦੇ ਨਾਰੀਆਂ ਮੈਂ ਮੌਤ ਵਿਆਹਾਂ, ਮੇਰਾ ਨਾਮ ਅਜੀਤ ਸਿੰਘ ਪਿਤਾ ਜੀ ਜਿੱਤਿਆ ਨਾ ਜਾਵਾਂ।
ਤੁਹਾਨੂੰ ਡੈਕੋਰੇਸ਼ਨ ਵੀ ਥੋੜੀ ਦਿਖਾ ਦਈਏ ਪਿੰਡ ਦੀ ਆਪਣੇ ਵੀ ਕਿਵੇਂ ਕੀਤੀ ਹੁੰਦੀ ਹੈ।
ਸਾਹਮਣੇ 10 ਲੱਖ ਬੈਰੀ ਖੜਾ ਸੀ, ਬਾਬਾ ਅਜੀਤ ਸਿੰਘ ਆਗਿਆ ਮੰਗ ਰਿਹਾ ਸੀ।
ਇਹ ਜਿਹੜੀ ਡੈਕੋਰੇਸ਼ਨ ਆ, ਲਾਈਟਿੰਗ ਆ, ਪੂਰੇ ਪਿੰਡ ਦੇ ਵਿੱਚ ਹੀ ਕੀਤੀ ਹੁੰਦੀ ਹੈ, ਕੋਈ ਇਹ ਨਹੀਂ ਵੀ ਇੰਨੀ ਕੀ ਜਗ੍ਹਾ ਹੈ।
ਪਰ ਧੰਨ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਮਹਾਰਾਜ ਨੇ ਕੀ ਆਖਿਆ?
ਹਾਲਾਂਕਿ ਕਈ ਜਗ੍ਹਾ ਤੇ ਸਾਈਡਾਂ ਤੇ ਹੁੰਦੀ ਹੈ, ਇੱਧਰ ਹੁੰਦੀ ਹੈ, ਤੇ ਇਹ ਕਾਫੀ ਲੰਬੀ ਇੱਧਰ ਹੈ।
ਕਲਗੀ ਵਾਲੇ ਨੇ ਨੇਕ ਖਿਆਲ ਸੁਣ ਕੇ ਛਾਤੀ ਦਾਰੀਏ ਟੋਟਾ ਰੀਤ ਤਾਈ, ਬੇਟਾ ਮਾਰਿਆ ਲਾਡਾਂ ਦੇ ਨਾਲ ਤੈਨੂੰ, ਤੂੰ ਵੀ ਪਾਲ ਦਾਦੇ ਦੀ ਰੀਤ ਤਾਈ, ਬੱਚਾ ਵੀਰ ਤਾਈ, ਰੱਖੀ ਧੀਰ ਤਾਈ, ਨਹੀਂ ਜੰਗ ਦੇ ਵਿੱਚ ਲਾਚਾਰ ਹੋਣਾ, ਸਾਹਮਣੇ ਵੇਖ ਤਲਵਾਰਾਂ ਦੀ ਨਹਿਰ ਵਗਦੀ ਸਿਰ ਦੇ ਕੇ ਚੱਲਿਆ ਪਾਰ ਹੋਣਾ।
ਇਹ ਸਾਈਕਲ ਸਟੈਂਡ ਆ ਗਿਆ ਇੱਧਰ, ਸਾਈਕਲ ਸਟੈਂਡ ਵਾਲੇ ਬੈਠੇ ਨੇ ਬੰਦੇ। ਇਕੱਠ ਦਾ ਅੰਦਾਜ਼ਾ ਤੁਸੀਂ ਸਾਈਕਲ ਸਟੈਂਡ ਤੋਂ ਵੀ ਲਾ ਸਕਦੇ ਹੋ।
ਬਾਬਾ ਅਜੀਤ ਸਿੰਘ ਸਤਿਗੁਰਾਂ ਦੀ ਅੱਖਾਂ ਦੇ ਸਾਹਮਣੇ ਸ਼ਹੀਦ ਹੋਇਆ। ਹੈ ਕੋਈ ਐਸਾ ਪਿਤਾ? ਕਮਾਲ ਦੀ ਗੱਲ ਹੈ, ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦੇ ਲਈ ਸਾਨੂੰ ਬਾਰ-ਬਾਰ ਬੇਨਤੀਆਂ ਕਰਨੀਆਂ ਪੈਂਦੀਆਂ ਨੇ। ਵੱਡਾ ਸਾਹਿਬਜ਼ਾਦਾ ਸ਼ਹੀਦ ਹੋ ਗਿਆ, ਛੋਟਾ ਸਾਹਿਬਜ਼ਾਦਾ ਸਤਿਗੁਰਾਂ ਦੇ ਕੋਲ ਆਗਿਆ ਮੰਗਦਾ, ਪਿਤਾ ਜੀ ਹੁਣ ਮੈਨੂੰ ਕੀ
ਥੋੜੀ ਜੀ ਮੈਂ ਤੁਹਾਨੂੰ ਡੈਕੋਰੇਸ਼ਨ ਜ਼ਰੂਰ ਦਿਖਾ ਦਿਆਂ ਪਿੰਡ ਦੀ, ਕਿਉਂਕਿ ਜਿਹੜੇ ਦੀਵਾਨ ਨੇ ਲਾਈਵ ਉਹ ਪੇਜ ਤੇ ਚੱਲ ਰਹੇ ਨੇ, ਘਨੌਰ ਵਾਲੀ ਪੇਜ ਹੈ ਔਰ YouTube channel ਵੀ ਸ਼ਾਇਦ ਘਨੌਰ ਵਾਲੀ ਹੈ ਮੈਨੂੰ ਲੱਗਦਾ, ਹਾਂ ਬੱਬੂ ਦਾ।
ਸਤਿਗੁਰਾਂ ਨੇ ਪੁੱਛ ਕੇ
ਸੋ ਤੁਸੀਂ ਜਿਹੜੇ ਵੀ ਵੀਰ ਦੀਵਾਨ ਸੁਣਨਾ ਚਾਹੁੰਦੇ ਹੋ ਜਾਂ ਲਾਈਵ ਦੇਖਣਾ ਚਾਹੁੰਦੇ ਹੋ, 24 ਘੰਟੇ ਉਸ ਪੇਜ ਤੇ ਲਾਈਵ ਚੱਲਦਾ ਤਾਂ ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਪ੍ਰਬੰਧ, ਗੁਰਦੁਆਰਾ ਸਾਹਿਬ ਦੇ ਦਰਸ਼ਨ, ਸੰਗਤਾਂ ਦੇ ਦਰਸ਼ਨ ਕਰਾਉਣ ਵਾਸਤੇ ਲਾਈਵ ਹੋਏ ਸੀ।
ਮੇਰੇ ਕੋਲ ਸਮਾਂ ਨਹੀਂ, ਮੈਂ 2 ਮਿੰਟ ਲਾਉਣੇ ਨੇ।
ਸੋ ਤੁਹਾਨੂੰ ਦਿਖਾਉਂਦੇ ਆ ਡੈਕੋਰੇਸ਼ਨ ਪਿੰਡ ਦੀ। ਕਿਉਂ ਵੀ ਮੁੰਡਿਓ, ਠੀਕ ਆ, ਠੀਕ ਹੈ। ਸੋ ਇਹ ਸਾਡੇ ਪਿੰਡ ਦੀ ਡੈਕੋਰੇਸ਼ਨ ਤੁਹਾਨੂੰ ਜ਼ਰੂਰ ਮੈਂ ਦਿਖਾ ਦੇਵਾਂ। ਪਤਾ ਨਹੀਂ ਕਿਉਂ ਪੇਜ ਲਈ ਉਹ ਤਾਂ ਪਤਾ ਨਹੀਂ ਯਾਰ, ਉਹ ਤਾਂ ਮੈਂ ਔਖੀ ਹੋ ਜਾਂਦੀ। ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਪਿੰਡ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ, ਇਸ ਤਰ੍ਹਾਂ ਦੀਆਂ ਸਾਫ਼ ਸਫਾਈਆਂ ਜਾਂ ਇਸ ਤਰ੍ਹਾਂ ਦੀਆਂ ਡੈਕੋਰੇਸ਼ਨਾਂ ਦੇਖੀਆਂ ਹੋਣੀਆਂ ਨੇ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਦੇ ਤੁਸੀਂ ਇਹ ਤੋਂ ਪਹਿਲਾਂ ਇਸ ਤਰ੍ਹਾਂ ਦੇ ਪ੍ਰਬੰਧ ਦੇਖੇ ਆ। ਸਾਫ਼ ਸਫਾਈ ਵੱਲ ਵੀ ਮੈਂ ਤੁਹਾਡੀ ਨਜ਼ਰ ਮਰਵਾ ਦਾਂ। ਹਾਲੇ ਥੋੜ੍ਹਾ ਇਹ ਹੋ ਗਿਆ ਵੀ ਪੰਚਾਇਤ ਦੇ ਕੰਮ ਚੱਲ ਰਹੇ ਸੀ ਤਾਂ ਉਹਦੇ ਕਰਕੇ ਇੱਧਰ ਪੱਟਿਆ ਹੋਇਆ ਸੀ, ਉਹ ਮੌਕੇ 'ਤੇ ਹੋ ਗਿਆ, ਨਹੀਂ ਤਾਂ ਤੁਹਾਨੂੰ ਹੋਰ ਵੀ ਅਗਲੇ ਸਾਲ ਨੂੰ ਮਤਲਬ ਜਿਹੜੇ ਤਿਆਰੀਆਂ ਨੇ, ਜਿਹੜੀ ਸਾਫ਼ ਸਫਾਈ, ਜਿਹੜੇ ਪ੍ਰਬੰਧ ਆ, ਉਹ ਹੋਰ ਵੀ ਇਦੋਂ ਬਹੁਤ ਜ਼ਿਆਦਾ ਸੋਹਣੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਇਹ ਤੁਹਾਨੂੰ ਪਿੰਡ ਦੀ ਜਿਹੜੀ ਡੈਕੋਰੇਸ਼ਨ ਆ ਉਹ ਆਪਾਂ ਦਿਖਾ ਰਹੇ ਹਾਂ।
ਲਗਭਗ ਪੂਰੇ ਪਿੰਡ ਦੇ ਵਿੱਚ ਹੀ ਇਸ ਤਰ੍ਹਾਂ ਦੀ ਜਿਹੜੀ ਇਹ ਡੈਕੋਰੇਸ਼ਨ ਕੀਤੀ ਹੁੰਦੀ ਹੈ ਆਪਣੇ, ਜਿੱਥੋਂ ਜਿੱਥੋਂ ਦੀ ਨਗਰ ਕੀਰਤਨ ਲੰਘਦਾ ਹੈ ਉੱਥੇ ਉੱਥੇ ਇਹ ਜਿਹੜੀ ਡੈਕੋਰੇਸ਼ਨ ਹੈ ਉਹ ਕੀਤੀ ਹੁੰਦੀ ਹੈ। ਚਲੋ, ਉਦੋਂ ਬਾਅਦ ਗੁਰਦੁਆਰਾ ਸਾਹਿਬ ਚੱਲਦੇ ਹਾਂ ਆਪਾਂ। ਤੁਹਾਨੂੰ ਇਧਰ ਗੇਟ ਬਣਾਇਆ ਹੋਇਆ। ਸੋ ਸ਼ੇਅਰ ਕਰ ਦਿਓ ਜਿਹੜੇ ਵੀ ਭਰਾ ਲਾਈਵ ਦੇਖ ਰਹੇ ਸੀ, ਤੇ ਫੇਰ ਤੁਹਾਨੂੰ ਕੱਲ ਨੂੰ ਵੀ ਆਪਾਂ ਜਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ, ਜਿਸ ਤਰ੍ਹਾਂ ਦੀ ਤਿਆਰੀ ਹੋਣਗੀਆਂ, ਦਿਖਾਵਾਂਗੇ ਜ਼ਰੂਰ, ਉਹਨਾਂ ਕੁ ਲਾਈਵ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।